ਸਤਿਗੁਰੂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਸਾਜੀ ਨਿਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਫਤਿਹ ਆਪਾਂ ਸਾਂਝੀ ਕਰਨੀ ਹੈ। ਆਪਾਂ ਚਾਹੁੰਦੇ ਵੱਡੇ ਵੱਡੇ ਮੋਰਚੇ ਫਤਿਹ ਹੋਣ, ਪਰ ਮੈਂ ਬਹੁਤ ਚਿਰ ਇੱਥੇ ਬੈਠਾ ਰਿਹਾ। ਜਦੋਂ ਰਾਏ ਨੇ ਕਿਹਾ ਵੀ ਫਤਿਹ ਤਾਂ ਬੁਲਾ ਦਿਓ, ਫਿਰ ਆਪਾਂ ਥੋੜ੍ਹੀ ਜਿਹੀ ਫਤਿਹ ਬੁਲਾਈ। ਨਹੀਂ ਭਾਈ, ਫਤਿਹ ਹਮੇਸ਼ਾ ਹੀ ਗੱਜ ਕੇ ਬੋਲਿਆ ਕਰੋ। ਮਹਾਰਾਜ ਨੇ ਬਹੁਤ ਵੱਡਾ ਸਲੋਗਨ ਦਿੱਤਾ ਏ, ਇੱਕ ਤਾਂ ਮਿਲਣ ਦਾ, ਇੱਕ ਫਤਿਹਯਾਬੀ ਦਾ, ਸਿਮਰਨ ਦਾ, ਸਾਰਾ ਕੁਝ ਸਮੋਤ ਆ ਇਹਦੇ 'ਚ। ਤੇ ਫਿਰ ਫਤਿਹ ਕਾਹਤੋਂ ਢਿੱਲੀ ਬੁਲਾਉਣੇ ਆ? ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਇਹ ਗਈ ਸੀ, ਜਿਹਦੇ ਵਿੱਚ ਸਾਰੀਆਂ ਹੀ ਰਾਜਨੀਤਿਕ ਜਥੇਬੰਦੀਆਂ ਵੀ ਬਹੁਤ ਆਈਆਂ ਤੇ ਕਿਸਾਨ ਜਥੇਬੰਦੀਆਂ ਵੱਡੀ ਪੱਧਰ ਤੇ ਸਾਰੀਆਂ ਪਹੁੰਚੀਆਂ ਲਗਭਗ, ਤੇ ਮਹਾਂਪੁਰਖ ਵੀ ਆਏ ਨੇ ਵਿਰਲੇ ਵਿਰਲੇ, ਕਿਉਂਕਿ ਜਿਵੇਂ ਜਿਵੇਂ ਸੁਨੇਹਾ ਲੱਗਾ, ਮੈਂ ਸਮਝਦਾ ਵੀ ਇਹ ਇੱਕ ਕਾਮਯਾਬ ਆਪਣਾ ਪ੍ਰੋਗਰਾਮ ਹੈ। ਜਿਹੜੀ ਭਾਰਤ ਸਰਕਾਰ ਨੇ ਮਿਨਿਸਟਰੀ ਹੋਮ ਵੱਲੋਂ ਜੁਆਇੰਟ ਸੈਕਟਰੀ ਇੱਥੇ ਆਇਆ ਸੀਗਾ, ਉਹਦੇ ਨਾਲ ਉਹਨਾਂ ਦੀ ਟੀਮ ਸੀ, ਉਹਨਾਂ ਨੂੰ ਮੈਮੋਰੰਡਮ ਵੀ ਦਿੱਤਾ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਲਿਖਿਆ ਗਿਆ ਸੀ, ਆਪਣੇ ਸਾਰਿਆਂ ਵੱਲੋਂ ਹੀ ਇੱਕ ਮੰਗ ਪੱਤਰ ਸੀ। ਉਸ ਤੋਂ ਬਾਅਦ ਜਥੇਦਾਰ, ਮੈਂ ਦੱਸ ਹੀ ਦਿੰਦਾ ਜੀ, ਜਥੇਦਾਰ ਗੁਰਚਰਨ ਸਿੰਘ ਹੋਣਾਂ ਨੇ, ਜੋ ਜਥੇਦਾਰ ਹਵਾਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਹੈ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਦੇਖੋ, ਇਹ ਇੱਕ ਫਾਰਮੈਲਿਟੀ ਹੁੰਦੀ ਆ, ਸਾਡੀਆਂ ਮੰਗਾਂ ਬੜੀਆਂ ਜਾਇਜ਼ ਨੇ, 30 30, 35 35 ਸਾਲ ਤੋਂ ਸਾਡੇ ਬੱਚੇ ਅੰਦਰ ਬੈਠੇ ਨੇ, ਸਾਨੂੰ ਜਾਂ ਤੇ ਕਾਰਨ ਦੱਸ ਦਿਓ, ਕੋਈ ਕਾਨੂੰਨ ਦੱਸ ਦਿਓ ਵੀ ਆਹ ਕਾਨੂੰਨ ਹਾਲੇ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦਾ, ਤੇ ਜਾਂ ਤੁਸੀਂ ਕਾਰਵਾਈ ਕਰੋ। ਇਹ ਨਾ ਹੋਵੇ ਤੁਸੀਂ ਇੱਥੋਂ ਸਾਡੇ ਕੋਲੋਂ ਕਾਗਜ਼ ਫੜ ਕੇ ਲੈ ਗਏ, ਅਸੀਂ ਕਹੀਏ ਜੀ ਹਾਂ ਲੈ ਗਏ, ਤੇ ਕਾਰਵਾਈ ਕੋਈ ਹੋਵੇ ਹੀ ਨਾ। ਐ ਨਾ ਕਰਿਓ ਸਾਡੇ ਨਾਲ। ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਐ ਨਹੀਂ ਹੁੰਦਾ, ਬਿਲਕੁਲ ਤੁਹਾਨੂੰ ਜਵਾਬਦਾਰੀ ਦਿਆਂਗੇ ਅਸੀਂ। ਆ ਜਿਹੜੇ ਮੇਰੇ ਨਾਲ ਅਫਸਰ ਬੈਠੇ ਆ, ਤੁਹਾਨੂੰ ਟਾਈਮ ਟੂ ਟਾਈਮ ਇਹਦੀ ਸਾਰੀ ਕਾਰਵਾਈ ਦੱਸਣਗੇ ਵੀ ਅਸੀਂ ਕੀ ਕਰ ਰਹੇ ਆ, ਕੀ ਕਰਨਾ ਚਾਹੀਦਾ। ਉੱਥੇ ਇੱਕ ਅਸੀਂ ਇਹ ਵੀ ਡਿਮਾਂਡ ਰੱਖੀ ਕਿ ਦੇਖੋ, ਜਿਹੜੇ ਮੈਮੋਰੰਡਮ ਹੁੰਦੇ ਆ ਉਹ ਇੱਕ ਇਸ਼ੂ ਦੇ ਹੁੰਦੇ ਆ, ਅੱਜ ਰਿਹਾਈਆਂ ਦਾ ਹੈ, ਪਰ ਜਦੋਂ ਤੋਂ ਹੋਇਆ ਹੋਈਆਂ ਸਾਡੇ 10 ਬੰਦਿਆਂ ਦੀ ਇੱਕ ਮੀਟਿੰਗ ਕਰਾਓ, ਜਾਂ ਤਾਂ ਪੀਐਮ ਨਾਲ ਕਰਾਓ ਜਾਂ ਮਿਨਿਸਟਰੀ ਹੋਮ ਦੇ ਨਾਲ, ਹੋਮ ਮਿਨਿਸਟਰ ਨਾਲ ਕਰਾਓ, ਆਹਮੋ ਸਾਹਮਣੇ ਬੈਠ ਕੇ ਸਾਡੇ ਨਾਲ ਡਿਸਕਸ਼ਨ ਕਰ ਲੈਣ। ਜੇ ਤਾਂ ਸਾਡੀਆਂ ਗੱਲਾਂ ਨਜਾਇਜ਼ ਸਾਬਤ ਕਰ ਦੇਣ ਵੀ ਤੁਸੀਂ ਐਵੇਂ ਹੀ ਧਰਨੇ ਲਾਈ ਜਾਂਦੇ ਆ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਕੇ ਆ ਜਾਵਾਂਗੇ।
ਜੇ ਅਸੀਂ ਸਾਬਤ ਕਰ ਦਈਏ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਆ, ਤੇ ਫਿਰ ਤੁਸੀਂ ਸਾਡੀਆਂ ਗੱਲਾਂ ਮੰਨ ਲਿਓ। ਇਸ ਮਾਹੌਲ ਦੇ ਵਿੱਚ ਸਾਰੇ ਮੈਂਬਰਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਨੇ ਵੀ ਆਪਣੇ ਵਿਚਾਰ ਦੱਸੇ ਵੀ ਸਾਡੇ ਬੱਚੇ ਦੱਸੋ ਕਿੰਨਾ ਚਿਰ ਹੋਰ ਰਹਿਣਗੇ, ਕੋਈ ਤਾਂ ਹੱਦ ਸੀਮਾ ਮਿਥੋ। ਸੋ ਇਹ ਗੱਲਾਂ ਸਾਰੀਆਂ ਵੱਖ-ਵੱਖ ਮੈਂਬਰਾਂ ਨੇ ਹੋਰ ਵੀ ਗੱਲਾਂ ਕੀਤੀਆਂ। ਉਹਦਾ ਸਾਰਾਂਸ਼ ਇਹ ਸੀ ਵੀ ਤੁਸੀਂ ਕਾਗਜ਼ ਲਿਜਾ ਕੇ ਪੇਟੀ 'ਚ ਰੱਖ ਦਿਓ ਤੇ ਤੁਸੀਂ ਕਹੋ ਜੇ ਲਿਆਈਏ, ਕੱਲ੍ਹ ਨੂੰ ਖਬਰਾਂ ਲੱਗ ਜਾਣਗੀਆਂ ਵੀ ਹਾਂ ਇੱਕ ਮੈਮੋਰੰਡਮ ਮਿਲਿਆ, ਇੱਕ ਡੈਪੂਟੇਸ਼ਨ ਮਿਲਿਆ, ਉਹਨੇ ਮੈਮੋਰੰਡਮ ਦਿੱਤਾ ਤੇ ਭਾਰਤੀ ਨੁਮਾਇੰਦੇ ਆਏ, ਲੈ ਕੇ ਚਲੇ ਗਏ, ਇਹ ਤੋਂ ਬਾਅਦ ਕੁਝ ਨਹੀਂ। ਉਹ ਕਹਿੰਦੇ ਨਹੀਂ, ਬਿਲਕੁਲ ਨਹੀਂ ਆਏ ਹੋਊਗਾ, ਇਹ ਤੇ ਕਾਰਵਾਈ ਹੋਊਗੀ। ਇਹ ਤਾਂ ਸੀ ਅੱਜ ਦੀ ਕਾਰਵਾਈ। ਹੁਣ ਮੈਂ ਆਪਣੇ ਵੱਲੋਂ ਤੁਹਾਡੇ 5 ਮਿੰਟ ਲਵਾਂਗਾ। ਸਾਧ ਸੰਗਤ ਜੀ, ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ 350ਵਾਂ ਸ਼ਹੀਦੀ ਪੁਰਬ ਮਨਾਉਣ ਜਾ ਰਹੇ ਸੀ। ਆ ਜਿਹੜੀਆਂ ਸੰਗਤਾਂ ਤੁਸੀਂ ਬੈਠੀਆਂ ਨਾ, ਤੁਹਾਡਾ ਪ੍ਰੋਗਰਾਮ ਤਾਂ ਇਹੀ ਸੀ। ਦੇਖੋ, ਜਦੋਂ ਪੰਡਤ ਕਿਰਪਾ ਰਾਮ ਕਸ਼ਮੀਰ ਤੋਂ ਬਹੁਤ ਸਾਰੇ ਮੰਦਰਾਂ ਦੇ ਪੁਜਾਰੀਆਂ ਨੂੰ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਇਆ, ਉਹਨੇ ਕਿਹਾ, ਮਹਾਰਾਜ, ਸਾਡਾ ਧਰਮ ਖਤਮ ਹੋ ਰਿਹਾ, ਸਾਡਾ ਤਿਲਕ ਤੇ ਜੰਜੂ ਖਤਰੇ 'ਚ ਹੈ, ਮਿਹਰ ਕਰੋ, ਸਾਡਾ ਧਰਮ ਬਚਾਓ। ਮੈਂ ਸੰਖੇਪ ਵਿੱਚ ਬੇਨਤੀ ਕਰਨੀ, ਇਤਿਹਾਸ ਤਾਂ ਵੱਡਾ ਹੈ। ਮਹਾਰਾਜ ਕਹਿੰਦੇ, ਠੀਕ ਹੈ ਭਾਈ, ਔਰੰਗਜ਼ੇਬ ਨੂੰ ਕਹਿ ਦਿਓ, ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਮੰਨ ਲੈਣ ਤਾਂ ਹਿੰਦੁਸਤਾਨ ਦਾ ਸਾਰਾ ਹਿੰਦੂ ਆਪੇ ਹੀ ਮੁਸਲਮਾਨ ਬਣ ਜਾਏਗਾ। ਜਦੋਂ ਇਹ ਸੁਨੇਹਾ ਔਰੰਗਜ਼ੇਬ ਨੂੰ ਮਿਲਿਆ, ਔਰੰਗਜ਼ੇਬ ਨੇ ਦਿੱਲੀ ਸੱਦ ਲਿਆ ਮਹਾਰਾਜ ਨੂੰ। ਦਿੱਲੀ ਸੱਦ ਕੇ ਬੜੀ ਚਰਚਾ ਹੋਈ, ਬੜੀ ਵਿਚਾਰ ਹੋਈ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਇਹ ਕਿਹਾ ਵੀ ਤੁਸੀਂ ਮੁਸਲਮਾਨ ਹੀ ਨਹੀਂ ਹੈਗੇ। ਜਿਹੜੇ ਕਾਜੀ, ਮੁੱਲਾ, ਵਜ਼ੀਰ ਔਰੰਗਜ਼ੇਬ ਦੇ ਆਏ ਨਾ, ਕਹਿੰਦੇ ਤੁਸੀਂ ਨਹੀਂ ਮੁਸਲਮਾਨ ਹੈਗੇ। ਉਹ ਬੜੇ ਔਖੇ ਹੋਏ। ਕਵੀ ਸੰਤੋਖ ਸਿੰਘ ਨੇ ਸਤਰਾਂ ਲਿਖੀਆਂ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਇਹ ਬਾਣੀ ਲਿਖੀ ਹੈ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੈ ਨੇੜੇ, ਜਿਉ ਕੁਸੁਮ ਪਾਟ ਕਿਉ ਪਾਕ ਹਰਾ। ਮੁਸਲਮਾਨ ਕਸਾਈ ਹੁੰਦਾ ਕਿਤੇ? ਮੁਸਲਮਾਨ ਇਨਸਾਫ ਪਸੰਦ ਨਹੀਂ ਹੁੰਦੇ? ਇਹ ਗੱਲਾਂ ਜਦੋਂ ਕੀਤੀਆਂ ਸਾਰੀਆਂ, ਔਰੰਗਜ਼ੇਬ ਨੂੰ ਦੱਸਿਆ ਵੀ ਤੁਸੀਂ ਮੁਸਲਮਾਨ ਬਣਾਉਣਾ ਚਾਹੁੰਦੇ, ਉਹਨਾਂ ਨੇ ਨਹੀਂ ਬਣਨਾ। ਕਹਿੰਦੇ ਫਿਰ ਉਹਨਾਂ ਨਾਲ ਥੋੜ੍ਹਾ ਜਿਹਾ ਧੱਕਾ ਕਰੋ, ਉਹਨਾਂ ਨੂੰ ਦਿਖਾਓ ਰਾਜ ਦੇ ਰੰਗ। ਸਾਧ ਸੰਗਤ, ਫਿਰ ਭਾਈ ਮਤੀ ਦਾਸ, ਭਾਈ ਸਤੀ ਰਾਮ, ਇਹ ਦੋਨੇ ਭਰਾ ਸੀ ਸਕੇ। ਤੇ ਉਹਨਾਂ ਤੋਂ ਬਾਅਦ ਭਾਈ ਦਿਆਲਾ ਜੀ, ਤਿੰਨਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਸਾਧ ਸੰਗਤ ਜੀ, ਫੇਰ ਕਿਤੇ ਜਾ ਕੇ ਇਹ ਸਿੱਧੀਆਂ ਸਤਰਾਂ ਲਿਖ ਦਿੱਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਦਸਮ ਗ੍ਰੰਥ ਦੇ ਵਿੱਚ ਲਿਖ ਦਿੱਤੀਆਂ ਵੀ ਇਹ ਸਾਰਾ ਕੁਝ ਹੋਇਆ ਕਿਉਂ? ਮਹਾਰਾਜ ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਸੀਕਰ ਫੋਰ ਲੀਸ ਸਿਰ, ਪ੍ਰਭੁ ਕੀਆ ਪਿਆਣ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਮਹਾਰਾਜ ਲਿਖਤਾ ਗ੍ਰੰਥ ਸਾਹਿਬ 'ਚ।
ਆਪਾਂ ਮੁਨਕਰ ਥੋੜ੍ਹਾ ਹੋ ਸਕਦੇ ਨਾ ਉਹ ਹੋ ਸਕਦੇ ਆ। ਮੈਂ ਇੱਕੋ ਬੇਨਤੀ ਕਰਦਾ ਕਿ ਉਦੋਂ ਦੇਸ਼ ਦਾ ਹਿੰਦੂ ਮਜ਼ਲੂਮ ਸੀ, ਉਦੋਂ ਫਰਿਆਦੀ ਹੋਇਆ ਤੇ ਫਰਿਆਦ ਉਹਨਾਂ ਦੀ ਸੁਣੀ ਗਈ। ਅੱਜ ਦੇਸ਼ ਦੀ ਬਹੁਗਿਣਤੀ ਹਿੰਦੂ ਹੁਕਮਰਾਨ ਹੈ। ਹੁਕਮਰਾਨ ਤੇ ਮਜ਼ਲੂਮਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਅੱਜ ਦੇਸ਼ ਦਾ ਹਿੰਦੂ ਹੁਕਮਰਾਨ ਹੈ ਤੇ ਅਸੀਂ ਅੱਜ ਫਰਿਆਦੀ ਬਣੇ ਫਿਰਦੇ ਹਾਂ, ਅਸੀਂ ਸਿੱਖ ਫਰਿਆਦੀ ਹਾਂ। ਮੈਂ ਇੱਕੋ ਸੁਝਾਅ ਦੇਣਾ ਚਾਹੁੰਦਾ ਮੋਦੀ ਸਰਕਾਰ ਨੂੰ ਕਿ ਤੁਸੀਂ ਸਾਡੀ ਗੱਲ ਧਿਆਨ ਨਾਲ ਸੁਣ ਲਓ, ਕਿਉਂਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਅਹਿਸਾਨ ਨੂੰ ਭੁਲਾਤਾ। ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹੀ ਸੀ ਉਹ, ਭਾਈ ਮਤੀ ਦਾਸ, ਭਾਈ ਸਤੀ ਦਾਸ ਰਾਮ ਤੇ ਭਾਈ ਦਿਆਲਾ ਜੀ, ਭਾਈ ਜੈਤਾ ਜੀ, ਸਾਧ ਸੰਗਤ ਜੀ, ਭਾਈ ਟੋਡਰਮੱਲ ਜੀ, ਇਹ ਕਿਤੇ ਹੋਰ ਸੀ ਕੋਈ? ਗੁਰੂ ਸਾਹਿਬ ਦੇ ਸਿੱਖ ਹੀ ਸੀ ਨਾ। ਇਹਨਾਂ ਨੇ ਕੁਰਬਾਨੀਆਂ ਕਰਤੀਆਂ ਤੇ ਹਿੰਦੂ ਧਰਮ ਬਚ ਗਿਆ। ਅੱਜ ਹਿੰਦੁਸਤਾਨ ਦੀ ਨਕਸ਼ੇ ਦੇ ਉੱਪਰ ਜੇ ਹਿੰਦੂ ਧਰਮ ਦੀਆਂ ਰਹੁ ਰੀਤਾਂ ਹੈਗੀਆਂ ਤਾਂ ਉਹ ਕਾਹਦੇ ਲਈ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਕਰਕੇ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ 35-35 ਸਾਲ ਤੋਂ ਤੇ ਤੁਸੀਂ ਗੱਲ ਸੁਣਨ ਨੂੰ ਤਿਆਰ ਨਹੀਂ। ਕਦੇ ਕਿਸਾਨ ਮੋਰਚਾ ਲਾਉਂਦੇ ਆ, ਕਦੇ ਸਾਨੂੰ ਕੋਈ ਗੱਲ ਕਰਨੀ ਪੈਂਦੀ ਹੈ। ਮੈਂ ਅਖੀਰ ਵਿੱਚ ਬੇਨਤੀ ਕਰਦਾ, ਹਿੰਦੁਸਤਾਨ ਨੂੰ ਆਜ਼ਾਦੀ ਮਿਲੀ, ਅਸੀਂ ਬਹੁਤ ਉਜੜੇ। ਸਾਡਾ ਉਜਾੜਾ ਅੱਜ ਕਿਸੇ ਬਜ਼ੁਰਗ ਨੂੰ ਪੁੱਛ ਲਓ, ਉਹ ਕਹਿੰਦੇ ਜਾਂ ਤਾਂ ਕਹਿਣਗੇ ਰੌਲੇ ਰੱਪੇ ਵੇਲੇ ਦੀ ਗੱਲ ਹੈ, ਜਾਂ ਕਹਿਣਗੇ ਉਜਾੜੇ ਵੇਲੇ ਦੀ ਗੱਲ ਹੈ। ਉਹ ਕਹਿੰਦੇ ਨਹੀਂ ਆਜ਼ਾਦੀ ਵੇਲੇ ਦੀ ਗੱਲ, ਕਿਉਂਕਿ ਉਹ ਹਾਂ ਹੱਲਿਆਂ ਦੀ ਗੱਲ ਹੈ, ਕਿਉਂਕਿ ਉਹਨਾਂ ਨੂੰ ਆਜ਼ਾਦੀ ਮਿਲੀ ਵੀ ਨਹੀਂ। ਉਦੋਂ ਬਾਅਦ ਸਾਡਾ ਰਾਜਨੀਤਿਕ ਤੌਰ ਤੇ ਬਹੁਤ ਹਨਨ ਹੋਇਆ, ਚੰਡੀਗੜ੍ਹ ਦਾ ਰੌਲਾ ਪਿਆ, ਉਹ ਸਾਡਾ ਅੱਜ ਤੱਕ ਵਿੱਚ ਹੀ ਹੈ। ਸਾਡੇ ਪੰਜਾਬ ਦੀ ਰਾਜਧਾਨੀ ਕੋਈ ਹੈ ਨਹੀਂ, ਵੰਡਵੀਂ ਅੱਧੀ ਰਾਜਧਾਨੀ ਸਾਡੇ ਕੋਲੇ, ਸਾਡੇ ਕੋਲੇ ਹਾਈ ਕੋਰਟ ਹੈ ਨਹੀਂ, ਅੱਧਾ ਹਾਈ ਕੋਰਟ ਜੀ, ਤੁਹਾਡੇ ਕੋਲੇ ਡੈਮ ਹੈ ਨਹੀਂ, ਡੈਮਾਂ ਦੀ ਬਿਜਲੀ ਦਿੱਲੀ ਨੂੰ ਜਾਂਦੀ ਹੈ। ਇਹੋ ਜਿਹੇ ਆਪਣੀਆਂ ਜ਼ਮੀਨਾਂ ਦਾ ਕਰਨ ਦਾ ਅਧਿਕਾਰ ਹੈ ਨਹੀਂ, ਕੋਈ ਪੱਕਾ ਮੁੱਲ ਨਹੀਂ ਦਿੱਤਾ ਜਾ ਰਿਹਾ। ਕਿੰਨਾ ਕੁਛ ਹੈ ਇੱਥੇ ਜਿਹੜਾ ਸਾਡੇ ਨਾਲ ਧੱਕਾ ਹੋਇਆ। ਵਪਾਰ ਹੁੰਦਾ ਹੈ, ਨਾਲ ਵੀ ਹੁੰਦਾ, ਵਾਇਆ ਕਰਾਚੀ ਹੁੰਦਾ, ਵਾਇਆ ਬੰਬੇ ਹੁੰਦਾ, ਕੰਢਲੇ ਰਾਹੀਂ ਹੁੰਦਾ, ਪਰ ਤੁਹਾਨੂੰ ਸਬਕ ਸਿਖਾਉਣ ਵਾਸਤੇ ਪੰਜਾਬ ਰਾਹੀਂ ਨਹੀਂ ਹੁੰਦਾ। ਜੇ ਤੁਸੀਂ ਕੋਈ ਵਾਹਗਾ ਬਾਰਡਰ ਖੋਲ੍ਹ ਦਿਓ ਨਾ ਜੀ, ਬੜਾ ਖਤਰਾ। ਮੈਂ ਅਖੀਰ 'ਚ ਬੇਨਤੀ ਵਾਲੀ ਜਨਰੇਸ਼ਨ ਹੈ, ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਹੈ, ਬਹੁਤ ਸਾਰੇ ਦੇਸ਼ ਨੇ, ਆਸਟ੍ਰੇਲੀਆ, ਜਿੱਥੇ ਡੈਮੋਕ੍ਰੇਟਿਕ ਸਰਕਾਰਾਂ ਹੈ, ਉੱਥੇ ਤੁਹਾਡੇ ਦਮਾਲਾ ਧਾਰੀ ਗੁਰੂ ਕੇ ਸਿੱਖ ਕੈਬਨਿਟ ਮਿਨਿਸਟਰ ਬਣੇ ਹੋਏ ਆ, ਉੱਥੇ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਬਣੇ ਹੋਏ ਆ। ਇਹ ਹੁਣ ਸਾਡੀ ਆਵਾਜ਼ ਇੰਨੀ ਕੁ ਤਾਂ ਹੈ ਨਹੀਂ ਵੀ ਪੰਜਾਬ ਦੇ ਵਿੱਚ ਹੀ ਸਾਡੀ ਆਵਾਜ਼ ਹੈ, ਜਿਹੜੀ ਅਸਲ ਵਿੱਚ ਇਨਸਾਨੀਅਤ ਦੀ ਆਵਾਜ਼ ਹੈ, ਜਿਹੜੀ ਸਾਰੀ ਦੁਨੀਆ 'ਚ ਫੈਲ ਰਹੀ ਹੈ, ਜਿਹਦੇ ਵਾਸਤੇ ਸਤਿਗੁਰੂ ਨੇ ਐਡਾ ਵੱਡਾ ਸੰਘਰਸ਼ ਕੀਤਾ। ਤੇ ਹੁਣ ਹੋਣਾ ਕੀ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋ ਗਈ, ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ, ਕਿਹਾ ਕਿ ਇਹ ਅਕਾਲ ਪੁਰਖ ਦੀ ਫੌਜ ਹੈ। ਮਹਾਰਾਜ ਨਹੀਂ ਕਿ ਮੇਰੀ ਫੌਜ ਹੈ ਜਾਂ ਹਿੰਦੁਸਤਾਨ ਦੀ ਜਾਂ ਅਨੰਦਪੁਰ ਸਾਹਿਬ ਦੀ ਫੌਜ ਹੈ, ਕਹਿੰਦੇ ਇਹ ਅਕਾਲ ਪੁਰਖ ਦੀ ਫੌਜ ਹੈ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਤਿਗੁਰੂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਤੋਂ ਛਕਿਆ, ਫਿਰ ਇੱਕ ਫੌਜ ਸਾਜ ਲਈ, ਸਾਜੋ ਸਮਾਨ ਖਰੀਦਿਆ ਜੰਗੀ, ਕਿਲੇ ਬਣਾਏ, ਮਹਾਰਾਜ ਸੱਚੇ ਪਾਤਸ਼ਾਹ ਨੇ ਤੋਪਾਂ ਖਰੀਦੀਆਂ, ਜੀਤ ਨਗਾਰਾ ਖੜਕਾਇਆ, 14 ਯੁੱਧ ਲੜੇ ਮਹਾਰਾਜ ਜ਼ੁਲਮ ਦੇ ਖਿਲਾਫ, ਜ਼ੁਲਮ ਦੇ ਖਿਲਾਫ 14 ਯੁੱਧ। ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪੰਜ ਪਿਆਰੇ ਹੋ ਗਏ, ਬਹੁਤ ਸਾਰੇ ਸਿੱਖ ਭੂਆ ਦੇ ਪੁੱਤਰ ਪੰਜ ਸ਼ਹੀਦ ਹੋ ਗਏ ਮਹਾਰਾਜ ਦੇ, ਮਾਮੇ ਦੇ ਪੁੱਤਰ ਹੋ ਗਏ। ਸਾਧ ਸੰਗਤ ਜੀ, ਪਰ ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟਤੀਆਂ। ਆਉਣ ਵਾਲਾ ਸਮਾਂ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਸਾਨੂੰ ਵੀ ਬੁਰਾ ਭਲਾ ਬੋਲੂਗੀ ਵੀ ਇਹ ਕਾਇਰ ਲੋਕ ਸੀ, ਕਾਇਰ ਧਰਨੇ ਦਿੰਦੇ ਰਹੇ, ਇਹਨਾਂ ਤੋਂ ਸ਼ੰਭੂ ਬਾਰਡਰ ਤੋਂ ਜਾਂ ਗਾਂਹ ਨਹੀਂ ਜਾਇਆ ਗਿਆ, ਇਹ ਠੀਕਰੀ ਤੋਂ ਅੱਗੇ ਨਹੀਂ ਜਾ ਸਕੇ। ਸਾਧ ਸੰਗਤ, ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਾਡੇ ਸਬਰ ਨਾ ਪਰਖੋ। ਇਹ ਕੇਵਲ ਅਸੀਂ ਨਹੀਂ ਜਿਹੜੇ ਚਾਰ ਬੈਠੇ ਆ ਇੱਥੇ, ਕੇਵਲ ਅਸੀਂ ਆ ਕਿਤੇ ਨਹੀਂ, ਦੁਨੀਆ ਦੇ ਵਿੱਚ ਸਿੱਖ ਬੈਠੇ ਨੇ ਤੇ ਸਿੱਖ ਆਪਣੇ ਧਰਮ ਦੀ ਖਾਤਰ, ਆਪਣੇ ਹੱਕਾਂ ਦੀ ਖਾਤਰ ਆਪਾਂ ਨਿਛਾਵਰ ਕਰਨ ਜਾਣਦੇ ਆ, ਵੀ ਤੁਸੀਂ ਵੀ ਜਾਣਦੇ ਆ। ਇਸ ਕਰਕੇ ਇਸ ਮਾਹੌਲ ਨੂੰ ਖਰਾਬ ਨਾ ਕਰੋ। ਅਸੀਂ ਚਾਹੁੰਦੇ ਹਾਂ ਕਿ ਮਾਹੌਲ ਸ਼ਾਂਤਮਈ ਰਵੇ, ਮਾਹੌਲ ਚੜ੍ਹਦੀ ਕਲਾ ਦਾ ਰਵੇ, ਆਪਸੀ ਭਾਈਚਾਰੇ ਦਾ ਰਵੇ। ਇੱਥੇ ਤੁਸੀਂ ਨਜਾਇਜ਼ ਹੀ ਕਹਿੰਦੇ ਆ ਹਿੰਦੂਆਂ ਨੂੰ ਖਤਰਾ ਹੋ ਜਾਊ ਜੀ, ਮੁਸਲਮਾਨਾਂ ਨੂੰ ਖਤਰਾ ਹੋ ਜਾਊ ਜੀ, ਜੇ ਭਾਈ ਹਵਾਰੇ ਨੂੰ ਛੱਡਤਾ, ਪੰਜਾਂ ਨੂੰ ਛੱਡਤਾ, ਕਿਹਤੋਂ ਖਤਰਾ ਹੋ ਜਾਊ ਭਾਈ? ਆ ਸਾਡੇ ਨਾਲ ਆਲ ਇੰਡੀਆ ਜਿਹੜੇ ਵਪਾਰ ਤਰਨ ਜੈਨ ਜੀ, ਉਹ ਤਾਂ ਇੱਥੇ ਬੈਠੇ ਆ, ਕਿਹਤੋਂ ਖਤਰਾ ਹੋ ਜਾਊ? ਕਿਉਂ ਆ ਵਿੱਚ ਸਾਨੂੰ ਸਾਡੀਆਂ ਬੜੀਆਂ ਜਾਇਜ਼ ਮੰਗਾਂ ਹੈ, ਇਹ ਜਾਇਜ਼ ਮੰਗਾਂ ਮੰਨੋ। ਕੇਵਲ ਰਿਹਾਈਆਂ ਦੀ ਨਹੀਂ, ਰਿਹਾਈ ਤਾਂ ਹੁਣ ਹੋਣੀ ਹੀ ਹੋਣੀ ਆ। ਜਦੋਂ ਤੁਸੀਂ ਵਿਦੇਸ਼ਾਂ ਵਿੱਚ ਜਾਂਦੇ ਆ, ਜਦੋਂ ਕਿਸੇ ਕੋਈ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੁਹਾਡੇ ਨਾਲ ਗੱਲ ਕਰਦਾ ਹੈ ਕਿ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਦੇ, ਹੁਣ ਤਾਂ ਉਹ ਐਮਪੀ ਹੈ, ਇੰਨੀ ਦੁਨੀਆ ਦਾ ਚੁਣਿਆ ਹੋਇਆ ਲੀਡਰ ਹੈ, ਉਹਦੇ ਕੋਲੋਂ ਕੋਈ ਹਥਿਆਰ ਨਹੀਂ ਫੜਿਆ ਗਿਆ, ਕੋਈ ਲਿਟਰੇਚਰ ਨਹੀਂ ਫੜਿਆ ਗਿਆ, ਕੋਈ ਉਹਨੇ ਕਤਲ ਨਹੀਂ ਕੀਤਾ, ਕਿਤੇ ਕੁੱਤੇ ਤੇ ਡੰਡਾ ਨਹੀਂ ਮਾਰਿਆ, ਕਿਉਂ ਨਹੀਂ ਫੜਦੇ? ਉਦੋਂ ਨੀਵੀਂ ਵੀ ਪਾ ਲੈਂਦੇ ਆ, ਪਰ 5 ਮਿੰਟ ਦੀ ਨੀਵੀਂ ਸਾਡੇ ਨਾਲ ਉਵੇਂ ਕਰਦੇ ਆ। ਆ ਜੱਗੀ ਜੌਹਲ ਨੂੰ ਕਿੰਨਾ ਚਿਰ ਹੋ ਗਿਆ, ਕਿਉਂ ਨਹੀਂ ਛੱਡਦੇ? ਸਾਧ ਸੰਗਤ, ਆ 27 ਮੁੰਡੇ ਫੜੇ ਸੀ ਅੰਮ੍ਰਿਤਪਾਲ ਦੇ ਨਾਲ, 27 ਮੁੰਡੇ, ਉਹਨਾਂ ਚੋਂ 16 ਜਾਣੇ ਜੰਡਿਆਲੇ ਗਏ ਹੀ ਨਹੀਂ, ਉਹ ਗਏ ਹੀ ਨਹੀਂ ਉੱਥੇ, ਉਹਨਾਂ ਨੂੰ ਊਂ ਹੀ ਤੁਰਦੇ ਫਿਰਦਿਆਂ ਨੂੰ ਫੜ ਲਿਆ ਤੇ ਜ਼ਮਾਨਤ ਵੀ ਨਹੀਂ ਹੋਣ ਦਿੰਦੇ। ਇਹ ਇਕੱਲਾ ਮੋਦੀ ਸਰਕਾਰ ਨਹੀਂ, ਇਹ ਭਗਵੰਤ ਸਿੰਘ ਦੀ ਸਰਕਾਰ ਵੀ ਸਾਡੇ ਨਾਲ ਹੀ ਕਰਦੀ ਆ, ਉਦੋਂ ਵੱਧ ਕਰਦੀ ਆ ਸਾਡੇ ਨਾਲ, ਮਿਲਣ ਨੂੰ ਕਿਤੇ ਤਿਆਰ ਨਹੀਂ। ਇਹਨੂੰ ਕਹੋ ਕਿ ਸਾਡੇ ਨਾਲ ਮੀਟਿੰਗ ਕਰ ਲੈ, ਬਹਿ ਜਾ, ਨਹੀਂ ਤਿਆਰ। ਸੋ ਇਹ ਸਾਡੇ ਨਾਲ ਜ਼ੁਲਮ ਹੋ ਰਿਹਾ, ਸਮਾਂ ਸੀਮਿਤ ਹੈ। ਅਸੀਂ ਬੜਾ ਸ਼ਾਂਤਮਈ, ਤੁਸੀਂ ਦੇਖਿਆ ਕਿ ਇੰਨੇ ਸਾਲਾਂ ਤੋਂ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਕਦੇ ਵਾਇਲੈਂਸ ਹੋਈ ਹੈ? ਕਦੇ ਕਿਸੇ ਦੇ ਰੋੜਾ ਵੱਜਿਆ, ਕਿਸੇ ਨੂੰ ਗਾਲ ਕੱਢੀ ਹੈ? ਨਹੀਂ। ਅਸੀਂ ਬੜੇ ਤਹੱਮਲ ਦੇ ਨਾਲ ਚੱਲ ਰਹੇ ਹਾਂ, ਪਰ ਸਾਨੂੰ ਕੋਈ ਓਵਰਟੇਕ ਵੀ ਕਰ ਸਕਦਾ ਹੈ ਵੀ ਤੁਸੀਂ ਕੀ ਕਰੀ ਜਾਂਦੇ ਆ, ਇੱਥੇ ਰੁਲੀ ਜਾਂਦੇ ਐਵੇਂ, ਐਂ ਥੋੜ੍ਹਾ ਸਿੱਧੇ ਹੋਣੇ ਆ, ਫਿਰ ਸਾਡੇ ਵੱਸ ਕੀ ਰਹੂ ਭਾਈ। ਇਸ ਵਾਸਤੇ ਸਮਾਂ ਰਹਿੰਦੇ ਇਹ ਸਾਰੇ ਮਸਲੇ ਹੱਲ ਕਰਨੇ ਚਾਹੀਦੇ ਆ। ਜਿਵੇਂ ਵੀ ਕੌਮੀ ਇਨਸਾਫ ਮੋਰਚਾ ਅੱਗੇ ਪ੍ਰੋਗਰਾਮ ਦੇਗਾ, ਸੋ ਉਹਦੇ ਲਈ ਅਸੀਂ ਹਰ ਤਰ੍ਹਾਂ ਦਾ ਸਹਿਯੋਗ। ਬਾਅਦ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।